ਪਿਆਰੇ ਦੋਸਤੋ, ਮੇਰੇ ਵੱਲੋਂ, ਜਾਣੀ ਕਿ ਮਨਦੀਪ ਖੁਰਮੀ ਹਿੰਮਤਪੁਰਾ ਵੱਲੋਂ ਆਪ ਸਭ ਨੂੰ ਨਵੇਂ ਸਾਲ ਦੀਆਂ ਹਾਰਦਿਕ ਸ਼ੁਭ ਕਾਮਨਾਵਾਂ। ਆਸ ਕਰਦਾ ਕਿ ਆਉਣ ਵਾਲਾ ਜਿਹੜਾ ਨਵਾਂ ਸਾਲ ਆ, ਤੁਹਾਡੇ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ। ਮੈਂ ਗੱਲ ਅਸਲ ਮੁੱਦੇ ਵੱਲ ਲੈ ਕੇ ਆਵਾਂ, ਅਸਲ ਮਕਸਦ ਵੱਲ ਲੈ ਕੇ ਆਵਾਂ ਕਿ ਪੰਜਾਬੀ ਸਾਹਿਤ ਜਗਤ ਆ ਜਿਹੜਾ, ਉਹ ਇੱਕ ਵਿਸ਼ਾਲ ਸਮੁੰਦਰ ਵਾਂਗ ਆ, ਜਿਹਦੇ ਵਿੱਚ ਲੱਖਾਂ ਹੀ ਹੀਰੇ, ਮੋਤੀ, ਜਵਾਹਰਾਤ ਪਏ ਆ। ਤੇ ਜੇ ਉਹਨਾਂ ਹੀਰਿਆਂ ਦੀ ਜਿਹੜੀ ਲੜੀ ਆ, ਮੋਤੀਆਂ ਦੀ ਲੜੀ ਆ, ਉਹਨਾਂ ਦੇ ਨਾਲ ਤੁਹਾਨੂੰ ਇਕੱਲੇ ਇਕੱਲੇ ਦੇ ਨਾਲ ਰੂਬਰੂ ਕਰਾਉਣ ਲੱਗੀਏ ਤਾਂ ਉਹਦੇ ਵਿੱਚੋਂ ਸਾਨੂੰ ਕਿਸੇ ਨਾ ਕਿਸੇ ਪਾਸੋਂ ਤਾਂ ਕੋਈ ਪਹਿਲਾਂ ਚੁਣਨਾ ਹੀ ਪੈਣਾ। ਤੇ ਮੈਂ ਤੁਹਾਡੇ ਇਸੇ ਗੱਲ ਤੋਂ ਸ਼ੁਰੂ ਕਰਾਂ ਕਿ ਖੁਸ਼ੀ ਸਭਨਾਂ ਦੇ ਚਿਹਰਿਆਂ ਤੇ ਆਣ ਡੇਰਾ ਲਾਵੇ, ਹੋਵੇ ਹਰ ਵੇੜਾ ਖੁਸ਼ੀਆਂ ਦੇ ਨਾਲ ਮਾਲੋ ਮਾਲ, ਕੁਝ ਇਹੋ ਜਿਹਾ ਹੋਵੇ ਇਸ ਵਾਰ ਨਵਾਂ ਸਾਲ। ਇਸ ਜੱਗ ਵਿੱਚੋਂ ਈਰਖਾ ਦਵੈਤ ਮੁੱਕ ਜਾਵੇ, ਮਾੜੇ ਧੀੜਿਆਂ ਦੀ ਲੁੱਟ ਦੀ ਰਵਾਇਤ ਮੁੱਕ ਜਾਵੇ। ਹਰ ਕਲਮ ਨੂੰ ਮਿਲੇ ਲੋਕਾਂ ਵੱਲੋਂ ਪੂਰੀ ਦਾਦ, ਹਰ ਮਨ ਵਿੱਚ ਵਸੀ ਰਵੇ ਵਿਰਸੇ ਦੀ ਯਾਦ। ਕਿੰਨਾ ਚੰਗਾ ਹੋਵੇ ਜੇ ਜੱਗੀ ਕੁੱਸਾ ਹੋਵੇ ਖੁਰਮੀ ਦੇ ਨਾਲ, ਤੇ ਕੁਝ ਇਹੋ ਜਿਹਾ ਹੋਵੇ ਇਸ ਵਾਰ ਨਵਾਂ ਸਾਲ। ਮੈਂ ਤੁਹਾਡੇ ਨਾਲ ਮਿਲਾਉਣ ਜਾ ਰਿਹਾ ਪੰਜਾਬੀ ਨਾਵਲਕਾਰੀ, ਪੰਜਾਬੀ ਸਾਹਿਤ ਦੇ ਵਿੱਚ ਇੱਕ ਵਿਲੱਖਣ ਪਹਿਚਾਣ ਰੱਖਣ ਵਾਲੇ ਸ਼ਖਸ ਸ਼ਿਵਚਰਨ ਜੱਗੀ ਕੁੱਸਾ ਜੀ ਦੇ ਨਾਲ। ਤੁਹਾਡਾ ਸਵਾਗਤ ਹੈ ਜੱਗੀ ਕੁੱਸਾ ਜੀ। ਤੇ ਸਭ ਤੋਂ ਪਹਿਲਾਂ ਇੱਕ ਰਸਮੀ ਜਿਹਾ ਸਵਾਲ, ਜਿਵੇਂ ਕਿ ਆਮ ਮੁਲਾਕਾਤਾਂ ਦੇ ਵਿੱਚ ਕੀਤਾ ਹੀ ਜਾਂਦਾ, ਕਿ ਮੈਂ ਕੁਛ ਨਾਮ ਬੋਲਾਂ ਤੇ ਤੁਸੀਂ ਆਪਣੇ ਮੂੰਹੋਂ ਦੱਸੋ ਸਾਡੇ ਦਰਸ਼ਕਾਂ ਨੂੰ, ਸਾਡੇ ਚਹੇਤਿਆਂ ਨੂੰ ਕਿ ਜਿਹੜਾ ਤੁਹਾਡਾ ਪਰਿਵਾਰਕ ਪਿਛੋਕੜ ਆ ਉਹ ਕੀ ਤੇ ਕਿੱਥੋਂ ਤੋਂ?
ਬਹੁਤ ਮਿਹਰਬਾਨੀ ਜੀ। ਪਰਿਵਾਰਕ ਪਿਛੋਕੜ ਮੇਰਾ ਪਿੰਡ ਕੁੱਸਾ, ਜ਼ਿਲ੍ਹਾ ਮੋਗਾ, ਪਹਿਲਾਂ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਹੁੰਦਾ ਸੀ, ਜ਼ਿਲ੍ਹਾ ਮੋਗਾ। ਮੱਧ ਵਰਗੀ ਕਿਸਾਨ ਪਰਿਵਾਰ ਨਾਲ ਸੰਬੰਧਿਤ ਹਾਂ ਜੀ। ਤੇ ਬਸ ਇੰਨਾ ਕੁ ਮੇਰਾ ਪਰਿਵਾਰਕ ਪਿਛੋਕੜ।
ਪਿੰਡ ਕੁੱਸੇ ਤੋਂ, ਜਿਹੜਾ ਮੋਗੇ ਜ਼ਿਲ੍ਹੇ ਦਾ ਪਿੰਡ ਕੁੱਸਾ, ਬਹੁਤ ਚਿੜੀ ਦੇ ਪਹੁੰਚੇ ਜਿੱਡਾ ਛੋਟਾ ਕੁ ਪਿੰਡ ਆ।
ਹਾਂਜੀ।
ਉਸ ਪਿੰਡ ਦੇ ਵਿੱਚੋਂ ਤੁਸੀਂ ਆਸਟਰੀਆ ਗਏ। ਪਹਿਲਾਂ ਜੱਗੀ ਕੁੱਸਾ ਦਾ ਨਾਂ ਉਹਦੇ ਨਾਲ ਆਸਟਰੀਆ ਜੁੜਦਾ ਰਿਹਾ ਲੰਮਾ ਸਮਾਂ। ਤੇ ਬੜੇ ਜਿਹੜੇ ਸਾਡੇ ਦਰਸ਼ਕ ਵੀਰ ਆ, ਉਹਨਾਂ ਨੂੰ ਇਹ ਵੀ ਨਹੀਂ ਪਤਾ ਹੋਣਾ ਅਜੇ ਕਿ ਜੱਗੀ ਕੁੱਸਾ ਇੰਗਲੈਂਡ ਆ। ਕਿਉਂਕਿ ਬਥੇਰੇ ਇਹੋ ਜਿਹੇ ਜਿਨ੍ਹਾਂ ਤੋਂ ਇਹੀ ਸੁਣਿਆ ਕਿ ਜੱਗੀ ਕੁੱਸਾ ਆਸਟਰੀਆ ਰਹਿੰਦਾ। ਆਸਟਰੀਆ ਤੋਂ ਫਿਰ ਇੰਗਲੈਂਡ ਵੱਲ ਆਉਣਾ, ਇਹਦੇ ਪਿੱਛੇ ਕੀ ਛੁਪਿਆ ਰਿਹਾ ਹੁਣ ਤੱਕ?
ਉਹ ਗੱਲ ਉੱਥੇ ਫੇਰ ਆ ਗਈ। ਉਹ ਦੇਬੀ ਮਖਸੂਸਪੁਰੀ ਦਾ ਇੱਕ ਵਾਰੀ ਮੈਨੂੰ ਫੋਨ ਆਇਆ ਜਾਂ ਫੋਨ ਤੇ ਸਾਡੀ ਗੱਲ ਹੋਈ, ਉਹਨਾਂ ਨੇ ਕਿਹਾ, "ਬਾਈ ਜੀ, ਤੁਸੀਂ ਪਹਿਲਾਂ ਆਸਟਰੀਆ ਹੁੰਦੇ ਸੀ ਤੇ ਤੁਸੀਂ ਅੱਜ ਕੱਲ੍ਹ ਇੰਗਲੈਂਡ ਦੇ ਵਿੱਚ ਹੋ।" ਉਹ ਗੱਲ ਕਹਿਣ ਦਾ ਮਤਲਬ ਕਈ ਲੋਕ ਮੈਨੂੰ ਅਜੇ ਵੀ ਉੱਥੇ ਆਸਟਰੀਆ ਰਹਿੰਦਾ ਹੀ ਸਮਝੀ ਜਾਂਦੇ ਆ, ਕਿਉਂਕਿ ਜਦੋਂ ਤੁਸੀਂ ਕਿਤੇ ਰੋਜ਼ੀ ਰੋਟੀ ਵਾਸਤੇ ਜਾਂਦੇ ਹੋ ਜਾਂ ਕਿਸੇ ਵੀ ਦੇਸ਼ ਦੇ ਵਿੱਚ ਰਹਿੰਦੇ ਹੋ, ਉਹ ਦੇਸ਼ ਦੇ ਨਾਲ ਤੁਹਾਡਾ ਨਾਂ, ਮੇਰਾ ਤਾਂ ਹੁਣ ਤਕਰੀਬਨ 26 ਸਾਲ ਮੈਂ ਉੱਥੇ ਰਿਹਾ ਤੇ 26 ਸਾਲ ਮੇਰਾ ਨਾਂ ਉੱਥੇ ਆਸਟਰੀਆ ਦੇ ਨਾਲ ਜੁੜਿਆ ਰਿਹਾ। ਇਸ ਕਰਕੇ ਬਹੁਤ ਘੱਟ ਲੋਕਾਂ ਨੂੰ ਪਤਾ ਵੀ ਕਿ ਮੈਂ ਆਪਣੇ ਇੰਗਲੈਂਡ ਆ ਗਿਆ।
26 ਸਾਲ ਤੁਸੀਂ ਕਿਹਾ ਤੇ ਇੰਨੇ ਬੁੱਢੇ ਵੀ ਨਹੀਂ ਲੱਗਦੇ। ਤੇ ਕਿੰਨੀ ਕੁ ਉਮਰ ਹੋਣੀ ਜਦੋਂ ਆਸਟਰੀਆ ਪਹੁੰਚ ਗਏ?
ਮੈਂ 11ਵੀਂ ਚੋਂ ਹਟ ਕੇ ਆਪਣੇ ਆਸਟਰੀਆ ਆ ਗਿਆ ਸੀਗਾ।
ਠੀਕ ਹੈ।
ਤੇ ਚਲੋ ਹੁਣ ਅੱਧੀ ਸਦੀ ਦੇ ਸਫ਼ਰ ਨੂੰ ਪਹੁੰਚਣ ਵਾਲਾ, ਇੰਨਾ ਵੀ ਪੱਪੂ ਹੈ ਨਹੀਂ।
ਯਾਨੀ ਕਿ 50 ਦੇ ਨੇੜੇ ਤੇੜੇ ਪਹੁੰਚਣਾ, ਚਲੋ ਕੋਈ ਨਹੀਂ, ਉਹ ਨਹੀਂ ਆਪਾਂ ਗਿਣਦੇ।
ਹਾਂ,
ਤੇ ਲੇਖਣੀ ਵੱਲ, ਜਿਹੜੀ ਪੰਜਾਬੀ ਲੇਖਣੀ ਵੱਲ ਤੁਸੀਂ ਕਦੋਂ ਆਏ, ਕਿਵੇਂ ਆਏ ਤੇ ਪਹਿਲੀ ਲਿਖਤ ਕਿਹੜੀ ਸੀ?
ਕਦੋਂ ਤੇ ਕਿਵੇਂ, ਕਿਵੇਂ ਦਾ ਗੱਲ ਪਹਿਲਾਂ ਇਹ ਹੈ ਵੀ ਮੈਂ 8ਵੀਂ ਦੇ ਵਿੱਚ ਬਾਈ ਬੂਟਾ ਸਿੰਘ ਸ਼ਾਦ ਦਾ ਨਾਵਲ ਪੜ੍ਹਿਆ ਸੀ, ਕੋਚਿਆਂ ਵਾਲੇ ਸਰਦਾਰ।
ਹਾਂਜੀ।
ਜੇ ਮੈਂ ਸਿੱਧੇ ਜਾਂ ਅਸਿੱਧੇ ਤੌਰ ਤੇ ਕਹਾਂ ਵੀ ਬਾਈ ਬੂਟਾ ਸਿੰਘ ਸ਼ਾਦ ਮੇਰਾ ਸਾਹਿਤਕ ਗੁਰੂ ਆ, ਇਹ 'ਚ ਵੀ ਕੋਈ ਅਤਕਥਨੀ ਨਹੀਂ ਹੋਊਗੀ, ਕਿਉਂਕਿ ਉਹਨਾਂ ਦੇ ਨਾਵਲ ਜਿਹੜਾ ਸੀਗਾ ਮੈਂ ਪੜ੍ਹ ਕੇ ਸਭ ਤੋਂ ਪਹਿਲਾਂ ਮੈਂ ਬੂਟਾ ਸਿੰਘ ਸ਼ਾਦ ਨੂੰ ਪੜ੍ਹਿਆ ਤੇ ਉੱਥੋਂ ਫਿਰ ਮੈਨੂੰ ਆਪਣੇ ਲਿਖਣ ਦੀ ਚੇਟਕ ਲੱਗੀ।
ਹਾਂਜੀ। ਹਾਂਜੀ।
ਚਲੋ ਫਿਰ ਤਾਂ ਮੈਂ ਪੰਜਾਬੀ ਦਾ ਕੋਈ ਵੀ ਹੁਣ ਬਲਦੇਵ ਸਿੰਘ ਸੜਕਨਾਮਾ, ਗੁਰਦਿਆਲ ਸਿੰਘ ਜੈਤੋ, ਜਸਵੰਤ ਸਿੰਘ ਕਮਲ, ਕੋਈ ਵੀ ਨਹੀਂ ਛੱਡਿਆ ਨਾ।
ਠੀਕ।
ਬਲਦੇਵ ਸਿੰਘ ਸੜਕਨਾਮਾ ਵੀ ਆਪਣਾ ਬੜਾ ਪਰਮ ਮਿੱਤਰ ਆ, ਤੁਹਾਨੂੰ ਪਤਾ ਹੀ ਹੈ।
ਹਾਂਜੀ।
ਤੇ ਕਦੋਂ ਇਹ 1986 ਦੇ ਵਿੱਚ ਜਦੋਂ ਮੈਂ ਪੜ੍ਹੀ ਗਿਆ ਪੜ੍ਹੀ ਗਿਆ, ਬਾਹਰਲੇ ਲੇਖਕ ਪੜ੍ਹੇ, ਰਸੂਲ ਹਮਜ਼ਾਤੋਵ ਦਾ ਮੇਰਾ ਦਾਗਿਸਤਾਨ ਪੜ੍ਹਿਆ ਜਾਂ ਹੋਰ ਵੀ ਬਥੇਰੀਆਂ ਕਿਤਾਬਾਂ ਪੜ੍ਹੀਆਂ, ਮੈਂ 5-6 ਸਾਲ ਲਗਾਤਾਰ ਪੜ੍ਹਦਾ ਰਿਹਾ। ਫਿਰ ਅਚਾਨਕ ਮੇਰੇ ਮਨ ਦੇ ਵਿੱਚ 1986 ਦੇ ਵਿੱਚ ਆਇਆ ਕਿ ਮੈਂ ਕੁਛ ਲਿਖ ਸਕਦਾ। ਚਲੋ 1986 ਦੇ ਵਿੱਚ ਲਿਖਣਾ ਸ਼ੁਰੂ ਕੀਤਾ, ਜੱਟ ਵੱਢਿਆ ਬੋਹੜ ਦੀ ਛਾਵੇਂ ਨਾਵਲ 1987 ਦੇ ਵਿੱਚ ਅਗਸਤ ਦੇ ਵਿੱਚ ਉਹ ਆਇਆ ਸੀਗਾ ਜੀ। ਤੇ ਇਸ ਤਰ੍ਹਾਂ ਮੇਰੇ ਇਹ ਲਿਖਣ ਦੀ ਸ਼ੁਰੂਆਤ ਹੋਈ।
ਠੀਕ ਹੈ। ਤੇ ਹੁਣ ਤੱਕ ਕਿੰਨੀਆਂ ਕਿਤਾਬਾਂ ਪਾਠਕਾਂ ਦੀ ਝੋਲੀ 'ਚ ਪਾ ਚੁੱਕੇ ਹੋ ਤੁਸੀਂ?
ਹੁਣ ਤੱਕ ਆਪਣੇ 4 ਕਹਾਣੀ ਸੰਗ੍ਰਹਿ, 3 ਵਿਅੰਗ ਸੰਗ੍ਰਹਿ ਆ ਗਏ, ਇੱਕ ਲੇਖ ਸੰਗ੍ਰਹਿ ਆ ਗਿਆ, ਇੱਕ ਹੁਣ ਕਵਿਤਾਵਾਂ ਦੀ ਕਿਤਾਬ ਵੀ ਆਈ ਹੈ, ਉਹਦੇ 'ਤੇ ਥੋੜ੍ਹਾ ਜਿਹਾ ਚਲੋ ਕਹਿਣਾ ਨਹੀਂ ਚਾਹੀਦਾ। ਫਿਰ ਨਾਵਲ ਰਲਾ ਮਿਲਾ ਕੇ ਜੀ ਆਪਣੇ ਤਕਰੀਬਨ 25 ਕਿਤਾਬਾਂ ਤੇ ਇੰਗਲਿਸ਼ ਦਾ ਨਾਵਲ ਹੁਣ ਤੁਹਾਡੇ ਸਾਹਮਣੇ ਸਟਰਗਲ ਫਾਰ ਆਨਰ ਪੁਰਜਾ ਪੁਰਜਾ ਕੱਟ ਮਰੇ ਦਾ ਇੰਗਲਿਸ਼ ਰੂਪ ਦੇ ਵਿੱਚ ਆਇਆ ਤੇ ਜਿਹੜਾ ਲੰਡਨ ਦੇ ਵਿੱਚ ਪਬਲਿਸ਼ ਹੋਇਆ ਪਿਛਲੇ ਆਪਣੇ ਨਵੰਬਰ ਦੇ ਵਿੱਚ।
ਠੀਕ ਹੈ ਬਾਈ ਜੀ, ਹੁਣ ਤੱਕ ਐਜ ਏ ਰਾਈਟਰ, ਨਾਵਲਕਾਰ, ਤੁਹਾਨੂੰ ਕਿੰਨੇ ਕੁ ਮਾਣ ਸਨਮਾਨ ਮਿਲ ਚੁੱਕੇ ਆ ਤੇ ਉਹਨਾਂ ਮਾਣ ਸਨਮਾਨਾਂ ਦੇ ਵਿੱਚੋਂ ਕੋਈ ਅਜਿਹਾ ਮਾਣ ਸਨਮਾਨ ਵੀ ਹੋਊਗਾ ਜਿਹਦਾ ਤੁਸੀਂ ਕੱਦ ਸਭ ਤੋਂ ਵੱਡਾ ਸਮਝਦੇ ਹੋ?
ਦੇਖੋ, ਮਾਣ ਸਨਮਾਨ ਤਾਂ ਹੁਣ ਮੈਨੂੰ ਆਪਣਾ ਪੰਜਾਬੀ ਸੱਥ ਲਾਂਬੜਾ ਵੱਲੋਂ ਉਦੋਂ ਨਾਨਕ ਸਿੰਘ ਨਾਵਲਿਸਟ ਅਵਾਰਡ ਦਿੱਤਾ ਗਿਆ ਆ। ਹੁਣ ਪਿੱਛੇ ਜੇ ਮੈਨੂੰ ਆਪਣੇ ਪ੍ਰੋਫੈਸਰ ਮੋਹਨ ਸਿੰਘ ਦੇ ਮੇਲੇ 'ਤੇ ਬਲਵੰਤ ਗਾਰਗੀ ਅਵਾਰਡ ਦਿੱਤਾ ਗਿਆ।
ਹਾਂਜੀ।
ਹੋਰ ਵੀ ਬਥੇਰੇ ਮੈਨੂੰ ਪੰਜ ਤਖਤਾਂ ਦੇ ਜਥੇਦਾਰਾਂ ਨੇ ਸਨਮਾਨਿਤ ਕੀਤਾ ਸ਼ਿਕਾਗੋ ਦੇ ਵਿੱਚ।
ਹਾਂਜੀ।
ਬੜੇ ਮਾਣ ਸਨਮਾਨ, ਗੋਲਡ ਮੈਡਲ ਵਗੈਰਾ ਮਿਲੇ। ਪਰ ਇੱਕ ਮੈਨੂੰ ਅਜੇ ਤੱਕ ਯਾਦ ਆ, ਮੈਂ ਇੱਕ ਪ੍ਰੋਗਰਾਮ 'ਤੇ ਗਿਆ, ਉੱਥੇ ਬਹੁਤ ਵਿਸਾਖੀ ਦਾ ਇਕੱਠ ਸੀਗਾ।
ਹਾਂਜੀ।
ਇੱਕ ਬਜ਼ੁਰਗ ਬਾਬਾ ਕਿਤੇ ਮੇਰੇ ਕੋਲੇ ਆਇਆ, ਜਦੋਂ ਪਤਾ ਲੱਗਿਆ ਵੀ ਇਹ ਜੱਗੀ ਕੁੱਸਾ, ਤੇ ਉਹਨੇ ਆਪਣਾ ਨਾਵਲ ਪੜ੍ਹਿਆ ਸੀ ਨਾ ਇੱਥੇ ਇੰਗਲੈਂਡ ਦੇ ਵਿੱਚ, ਤੇ ਉਹਨੇ ਕਿਤੇ ਨਾਵਲ ਆਪਣਾ ਪੜ੍ਹਿਆ ਸੀਗਾ ਪੁਰਜਾ ਪੁਰਜਾ ਕੱਟ ਮਰੈ।
ਕਿੱਥੇ, ਆਸਟਰੀਆ ਜਾਂ ਇੰਗਲੈਂਡ? ਹਾਂਜੀ।
ਉਹਨੇ ਇੱਕ ਮੈਨੂੰ ਪੌਂਡ ਦਾ ਸਿੱਕਾ ਦਿੱਤਾ ਤੇ ਮੈਨੂੰ ਕਹਿੰਦਾ ਵੀ ਲੈ ਪੁੱਤਰਾ, ਮੇਰਾ ਤਾਂ ਇੱਕ ਹੀ ਕਬੂਲ ਕਰੀ।
ਅੱਛਾ ਜੀ। ਹਾਂਜੀ। ਹਾਂਜੀ।
ਤੇ ਮੈਂ ਉਹ ਪੌਂਡ ਦਾ ਸਿੱਕਾ ਹੱਥ ਦੇ ਵਿੱਚ ਫੜ ਲਿਆ। ਮੈਂ ਕਿਹਾ ਵੀ ਬਾਪੂ, ਇੱਕੋ ਤੇਰਾ ਲੱਖ ਵਰਗਾ, ਇਹਨੂੰ ਮੋੜ ਕੇ ਜੇਬ 'ਚ ਪਾ ਲਾ। ਚਲੋ ਉਹਨੇ ਮੇਰੇ ਉਹ ਕੋਟ ਸੀ ਉਹਦੇ ਮਤਲਬ ਜੇਬ ਦੇ ਵਿੱਚ ਪਾਤਾ। ਚਲੋ ਮੈਂ ਬਜ਼ੁਰਗ ਦੇ ਗੋਡੀਆਂ ਹੱਥ ਵੀ ਲਾਏ ਤੇ ਜੱਫੀ ਵੀ ਪਾਈ।
ਤੇ ਉਦੋਂ ਬਾਅਦ ਚਲੋ ਮੈਂ ਸਟੇਜ 'ਤੇ ਬੋਲਣਾ ਸੀ, ਜਦੋਂ ਮੈਂ ਸਟੇਜ ਤੋਂ ਬੋਲ ਕੇ ਉਤਰਿਆ, ਉਸ ਤੋਂ ਬਾਅਦ ਮੈਨੂੰ ਬਜ਼ੁਰਗ ਨਜ਼ਰ ਨਹੀਂ ਆਇਆ। ਮੈਂ ਉਹਨੂੰ ਲੱਭਦਾ ਰਿਹਾ, ਇਕੱਠ ਬਹੁਤਾ ਸੀ, ਲੱਭ ਤਾਂ ਹੁਣ ਕਿੱਥੋਂ ਸਕਣਾ ਸੀਗਾ।
ਹਾਂਜੀ।
ਨਾ ਹੀ ਮੈਨੂੰ ਉਸ ਬਜ਼ੁਰਗ ਦਾ ਅੱਜ ਤੱਕ ਨਾਂ ਪਤਾ, ਨਾ ਮੈਂ ਮੁੜ ਕੇ ਉਸ ਬਜ਼ੁਰਗ ਨੂੰ ਦੇਖਿਆ। ਪਰ ਹੁਣ ਤੁਸੀਂ ਆਪਣੇ ਘਰੇ ਆਉਂਦੇ ਰਹੇ ਹੋ, ਮੇਰਾ ਜੜਾ ਕੇ ਉਹ ਪਾਉਂਡ ਦਾ ਜਿਹੜਾ ਸਿੱਕਾ ਉਹ ਆਪਦੇ ਘਰੇ ਉੱਥੇ ਪਿੰਡ ਲਾਇਆ ਵਾ, ਉਹਦੇ ਉੱਪਰ ਲਿਖਿਆ ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਅਵਾਰਡ।
ਹਾਂਜੀ। ਹਾਂਜੀ ਹਾਂਜੀ।
ਉਹ ਇੱਕ ਪਾਉਂਡ ਦਾ ਸਿੱਕਾ ਮੇਰਾ ਅਜੇ ਵੀ ਜੜਾ ਕੇ, ਮਤਲਬ ਕਈ ਤੁਹਾਡੀ ਨਿੱਕੀ ਜਿਹੀ ਜ਼ਿੰਦਗੀ ਦੇ ਵਿੱਚ ਕੋਈ ਇਹੋ ਜਿਹੀ ਘਟਨਾ ਵਾਪਰ ਜਾਂਦੀ ਜਿਹੜੀ ਤੁਹਾਡੀ ਜ਼ਿੰਦਗੀ ਬਦਲ ਕੇ ਤੁਰ ਜਾਂਦੀ।
ਬਿਲਕੁਲ ਬਿਲਕੁਲ। ਬਾਈ ਜੀ, ਤੁਸੀਂ ਆਪ ਵੀ ਆਪਣੇ ਸਾਹਿਤਕ ਸਫ਼ਰ ਦੇ ਵਿੱਚ ਦੇਖਿਆ ਹੋਣਾ ਕਿ ਜਿਹੜੇ ਪੰਜਾਬੀ ਲੇਖਕ ਆ ਤੇ ਇੱਕ ਪ੍ਰਕਾਸ਼ਕ ਆ, ਦੋਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਅੰਤਰ ਦੇਖਣ ਨੂੰ ਮਿਲਦਾ।
ਹੂੰ ਹੂੰ ਹੂੰ
ਇੱਕ ਲੇਖਕ ਹੋਣ ਦੇ ਨਾਤੇ ਤੁਸੀਂ ਕਿੰਨਾ ਕੁ ਫਰਕ ਮਹਿਸੂਸ ਕੀਤਾ ਇੱਕ ਲੇਖਕ ਤੇ ਪ੍ਰਕਾਸ਼ਕ ਦੀ ਜ਼ਿੰਦਗੀ 'ਚ?
ਮੈਂ ਘੱਟੋ ਘੱਟ ਇੱਕ ਪੰਜਾਬੀ ਲੇਖ ਦੀ ਜੇ ਗੱਲ ਕਰਾਂ, ਚਲੋ ਹੁਣ ਤਾਂ ਹਾਂ ਮੇਰਾ ਇੰਗਲਿਸ਼ ਪਬਲਿਸ਼ਰਾਂ ਨਾਲ ਵੀ ਗੱਲ, ਆਪਣਾ ਪਬਲਿਸ਼ਰਸ ਨਾਲ ਵਾਹ ਪੈਂਦਾ।
ਹਾਂਜੀ।
ਜਦੋਂ ਤੁਸੀਂ ਇੰਗਲਿਸ਼ ਦੇ ਪਬਲਿਸ਼ਰ ਕੋਲੇ ਜਾਂਦੇ ਹੋ,
ਹਾਂਜੀ।
ਉਹ 2, 4 ਜਾਂ 5 ਜਾਣੇ ਉਹਨਾਂ ਦੇ ਆਪਦੇ ਦਫ਼ਤਰ ਦੇ ਵਿੱਚ ਬੈਠੇ ਹੁੰਦੇ ਆ। ਪਹਿਲਾਂ ਤੁਹਾਥੋਂ ਅਪਾਇੰਟਮੈਂਟ ਲੈਂਦੇ ਆ ਵੀ ਆਓ ਗੱਲ ਕਰਦੇ ਆ।
ਹਾਂਜੀ।
ਫਿਰ ਜਦੋਂ ਤੁਸੀਂ ਉੱਥੇ ਜਾਂਦੇ ਹੋ, ਬੜੇ ਸਤਿਕਾਰ ਨਾਲ ਉਹ ਖੜੇ ਹੁੰਦੇ ਆ ਵੀ 25 ਕਿਤਾਬਾਂ ਦਾ ਜਾਂ 20 ਕਿਤਾਬਾਂ ਦਾ ਲੇਖਕ ਸਾਡੇ ਕੋਲੇ ਚੱਲ ਕੇ ਆਇਆ।
ਹਾਂਜੀ। ਹਾਂਜੀ।
ਇੰਗਲਿਸ਼ ਪਬਲਿਸ਼ਰਸ ਦੀ ਗੱਲ ਕਰਦਾ, ਜਿਹੜਾ ਕਿ ਤੁਹਾਨੂੰ ਪੰਜਾਬੀ ਪਬਲਿਸ਼ਰਾਂ ਦੇ ਵਿੱਚੋਂ, ਮੈਂ ਉੱਥੇ ਕਦੇ ਕਈ ਵਾਰੀ ਪਬਲਿਸ਼ਰਾਂ ਦੇ ਆਪਣਾ ਆਪਦੇ ਦੇ ਬੈਠਾ ਹੁੰਦਾ, ਉਹ ਸਿੱਧਾ ਕਹਿੰਦੇ ਜੀ ਨਹੀਂ ਕਿਤਾਬਾਂ ਨਹੀਂ ਵਿਕਦੀਆਂ, ਅਸੀਂ ਨਵੇਂ ਲੇਖਕ ਨੂੰ ਛਾਪ ਨਹੀਂ ਰਹੇ ਜੀ।
ਹਾਂਜੀ। ਹਾਂਜੀ।
ਦੂਜੀ ਗੱਲ, ਉਹ ਤੁਹਾਡਾ ਸਵਾਲ ਵੀ ਪੰਜਾਬੀ ਲੇਖਕ ਤੇ ਪੰਜਾਬੀ ਪਬਲਿਸ਼ਰ ਦੇ ਵਿੱਚ ਕੀ ਫਰਕ ਹੈ, ਉਹ ਮੈਂ ਤੁਹਾਨੂੰ ਹੀ ਇੱਕ ਸਵਾਲ ਪੁੱਛਦਾ ਵੀ ਤੁਹਾਡਾ ਆਮ ਤੌਰ ਤੇ ਪੱਤਰਕਾਰ ਤੌਰ ਤੇ ਜਾਂ ਇੱਕ ਰਾਈਟਰ ਤੌਰ ਤੇ ਵਾਹ ਪੈਂਦਾ ਰਹਿੰਦਾ, ਤੁਸੀਂ ਮੈਨੂੰ ਇਹ ਦੱਸੋ ਵੀ ਪੰਜਾਬੀ ਦੇ ਕਿੰਨੇ ਕੁ ਪਬਲਿਸ਼ਰਾਂ ਨੇ ਖੁਦਕਸ਼ੀ ਕੀਤੀ ਤੇ ਪੰਜਾਬੀ ਦੇ ਕਿੰਨੇ ਕੁ ਲੇਖਕਾਂ ਨੇ ਖੁਦਕਸ਼ੀ ਕੀਤੀ?
ਹਾਂਜੀ। ਬਿਲਕੁਲ, ਹਾਂਜੀ।
ਇੱਕ ਵੀ ਪਬਲਿਸ਼ਰ ਨੇ ਅੱਜ ਤੱਕ ਖੁਦਕਸ਼ੀ ਨਹੀਂ ਕੀਤੀ ਹੋਣੀ।
ਜਦੋਂ ਕਿ ਲੇਖਕ ਕਿੰਨੇ।
ਲੇਖਕ ਕਿੰਨੇ ਖੁਦਕਸ਼ੀ ਕਰ ਗਏ ਆ, ਇਹ ਉਹਨਾਂ ਦਾ ਜੀਵਨ ਅੰਤਰ ਖੁਦ ਹੀ ਖੁਦ ਦੱਸ ਦਿੰਦਾ।
ਹਾਂਜੀ।
ਹੋਰ ਜਾਣ ਦੀ ਲੋੜ ਨਹੀਂ, ਤੁਸੀਂ ਇੱਕ ਲੇਖਕ ਦੇ ਘਰੇ ਵੀ ਜਾ ਕੇ ਦੇਖ ਆਓ ਤੇ ਇੱਕ ਪਬਲਿਸ਼ਰ ਦੇ ਘਰੇ ਜਾ ਕੇ ਵੀ ਦੇਖ ਆਓ, ਤੁਹਾਨੂੰ ਉਹਨਾਂ ਦੇ ਘਰ ਹੀ ਬਹੁਤ ਕੁਝ ਕਹਿ ਦੇਣਗੇ ਵੀ ਲੇਖਕ ਤੇ ਪਬਲਿਸ਼ਰ ਦੇ ਵਿੱਚ ਕਿੰਨਾ ਕੁ ਫਰਕ ਹੈ।
ਹਾਂਜੀ।
ਕਹਿਣ ਦੀ ਲੋੜ ਹੀ ਨਹੀਂ ਰਹਿ ਜਾਂਦੀ।
ਯਾਨੀ ਕਿ ਜਿਹੜਾ ਜੀਵਨ ਰਹਿਣੀ ਬਹਿਣੀ ਦਾ ਅੰਤਰ ਆ, ਉਹ 'ਚ ਫਰਕ ਪੈ ਜਾਂਦਾ।
ਰਹਿਣੇ ਬਹਿਣੇ, ਹਾਂ ਬਿਲਕੁਲ। ਇੱਕ ਜਿਹੜਾ ਲੇਖਕ ਹੈ ਉਹ ਅਜੇ ਵੀ ਮਤਲਬ ਸਾਈਕਲ ਤੇ ਤੁਰਿਆ ਫਿਰਦਾ, ਜਿਹੜਾ ਪਬਲਿਸ਼ਰ ਹੈ ਜਿਹਨੂੰ ਚਿੱਠੀ ਲਿਖਣੀ ਨਹੀਂ ਆਉਂਦੀ, ਉਹ ਆਪਦੀਆਂ 3-3 ਲੱਖ ਦੀਆਂ ਕਾਰਾਂ ਤੇ ਤੁਰਿਆ ਫਿਰਦਾ।
ਬਿਲਕੁਲ। ਜੱਗੀ ਜੀ, ਜਿਹੜਾ ਇੰਗਲੈਂਡ ਦੀ ਜ਼ਿੰਦਗੀ ਆ ਉਹਨੂੰ ਬਹੁਤ ਹੀ ਰੁਝੇਵਿਆਂ ਭਰੀ ਜ਼ਿੰਦਗੀ ਗਿਣਿਆ ਜਾਂਦਾ, ਕਿਉਂਕਿ ਆਪ ਵੀ ਦੇਖ ਰਹੇ ਆ, ਤੁਸੀਂ ਵੀ ਦੇਖ ਚੁੱਕੇ ਹੋ, ਤੇ ਲੇਖਣੀ ਨੂੰ ਕਿਵੇਂ ਸਮਾਂ ਦਿੰਦੇ ਹੋ ਇੰਨੇ ਰੁਝੇਵੇਂ ਭਰੇ ਟਾਈਮ ਦੇ ਵਿੱਚ?
ਹਾਂਜੀ। ਹੁਣ ਜੇ ਮੈਂ ਕਹਾਂ ਬਈ ਅੱਜ ਜੀ ਮੇਰੇ ਭਤੀਜੇ ਦਾ ਜਨਮ ਦਿਨ ਹੈ, ਮੈਂ ਉੱਥੇ ਜਾਣਾ ਹੈ, ਮੈਂ ਉੱਥੇ ਸਮਾਂ ਕੱਢੂੰਗਾ।
ਹਾਂਜੀ।
ਜੇ ਮੈਂ ਹੁਣ ਕਹਿੰਦਾ ਵੀ ਅੱਜ ਨਵਾਂ ਸਾਲ ਚੜ੍ਹਨਾ ਤੇ ਅੱਜ ਦਾਰੂ ਪੀਣੀ ਹੈ, ਪਹਿਲਾਂ ਮੈਂ ਜਾ ਕੇ ਉੱਥੇ ਪਹਿਲਾਂ ਬੋਤਲ ਲੈ ਕੇ ਆਊਂਗਾ, ਫਿਰ ਘਰੇ ਬਹਿ ਕੇ ਉਹਦੇ ਬੋਤਲ ਪੀਣ ਵਾਸਤੇ ਸਮਾਂ ਵੀ ਕੱਢੂੰਗਾ।
ਇਹਦਾ ਮਤਲਬ ਤੁਸੀਂ ਪੀਂਦੇ ਹੋ?
ਮੈਂ ਪੀਂਦਾ ਨਹੀਂ, ਉਦਾਹਰਨ ਹੈ।
ਅੱਛਾ, ਉਦਾਹਰਨ ਹੈ ਇੱਕ। ਠੀਕ ਠੀਕ।
ਮੈਂ ਮਨਾਉਣ ਵਾਸਤੇ ਨਵਾਂ ਸਾਲ ਜਾਂ ਭਤੀਜੇ ਦਾ ਜਨਮ ਦਿਨ ਮਨਾਉਣ ਵਾਸਤੇ ਸਮਾਂ ਕੱਢਦਾ ਨਿੱਜੀ ਜ਼ਿੰਦਗੀ ਲਈ, ਕਿਉਂਕਿ ਸਮਾਂ ਕੱਢਿਆ।
ਆਪਣੇ ਨਿੱਜੀ ਜ਼ਿੰਦਗੀ ਲਈ। ਹਾਂਜੀ।
ਜੇ ਹੁਣ ਮੈਂ ਪੈਗ ਲਾਉਣਾ ਤਾਂ ਵੀ 5-7 ਪੈਗ ਲਾਊਂਗਾ ਜਾਂ 2-4 ਪੈਗ ਲਾਊਂ, ਉਹਦੇ ਵਾਸਤੇ ਵੀ ਸਮਾਂ ਕੱਢੂੰਗਾ। ਫਿਰ ਮੈਂ ਕਮਲਾ ਹੋਣ ਵਾਸਤੇ ਸਮਾਂ ਵੀ ਕੱਢੂੰਗਾ, ਫਿਰ ਮੈਂ ਕਮਲ ਵੀ ਮਾਰੂੰ, ਉਹਦੇ ਵਾਸਤੇ ਵੀ ਸਮਾਂ ਮੇਰੇ ਕੋਲ, ਪਰ ਲਿਖਣ ਵਾਸਤੇ ਸਮਾਂ ਨਹੀਂ।
ਹਾਂਜੀ ਹਾਂਜੀ ਹਾਂਜੀ
ਕਿਉਂਕਿ ਕਹਿਣ ਦਾ ਮਤਲਬ ਇਹ ਹੈ, ਫਿਰ ਮੈਂ ਸ਼ਰਾਬ ਨਹੀਂ ਪੀਂਦਾ, ਤੇ ਜੇ ਮੈਂ ਪੀਤੀ ਹੈ ਤਾਂ ਸਿਰਫ ਆਪਦੇ ਵਿਹਲੇ ਸਮੇਂ ਪੀਤੀ ਹੈ, ਜਦੋਂ ਮੈਨੂੰ ਪਤਾ ਹੁੰਦਾ ਵੀ ਮੈਂ ਪਿੰਡ ਆਇਆ ਵਾ ਤੇ ਮੈਂ ਕਰਨਾ ਕੁਛ ਹੈ ਨਹੀਂ, ਤੇ ਵੀ ਹੁਣ ਸਿਰਫ ਤੇ ਸਿਰਫ ਮੇਰਾ ਇੰਜੋਏ ਕਰਨ ਦਾ ਮੌਕਾ ਨਹੀਂ, ਮੇਰਾ ਸਿਰਫ ਤੇ ਸਿਰਫ ਜਦੋਂ ਮੈਂ ਵਿਹਲਾ ਹੁੰਦਾ ਮੇਰੇ ਕੋਲ ਲਿਖਣ ਦਾ ਟਾਈਮ ਹੈ
ਹਾਂਜੀ। ਹਾਂਜੀ। ਠੀਕ ਹੈ। ਕਿੰਨਾ ਕੁ ਸਮਾਂ ਕੱਢਦੇ ਹੋ?
ਮੇਰਾ।
ਕਿਉਂਕਿ ਮੈਂ ਸਵਾਲ ਬਾਰ-ਬਾਰ ਇਸ ਲਈ ਪੁੱਛ ਰਿਹਾ ਕਿਉਂਕਿ ਪੰਜਾਬੀ ਪਾਠਕ ਆ ਜਿਹੜੇ, ਉਹ ਦੁਨੀਆ ਦੇ ਹਰ ਕੋਨੇ 'ਚ ਬੈਠੇ ਆ, ਤੇ ਜੱਗੀ ਕੁੱਸਾ, ਮੈਂ ਕੋਈ ਇਹਦੇ ਅਤਕਥਨੀ ਗੱਲ ਨਹੀਂ ਕਰ ਰਿਹਾ ਕਿ ਜੱਗੀ ਕੁੱਸਾ ਨੂੰ ਦੁਨੀਆ ਦੇ ਜਿਹੜੇ ਮਰਜ਼ੀ ਪੰਜਾਬੀ ਨਿਊਜ਼ਪੇਪਰ ਦੇ ਵਿੱਚ ਦੇਖ ਲਓ, ਪੰਜਾਬੀ ਅਖਬਾਰ ਦੇ ਵਿੱਚ, ਮੈਗਜ਼ੀਨ ਦੇ ਵਿੱਚ ਦੇਖੋ, ਉੱਥੇ ਜੇ ਲੜੀਵਾਰ ਨਾਵਲ ਨਹੀਂ ਚੱਲ ਰਿਹਾ ਤਾਂ ਕੋਈ ਵਿਅੰਗ ਹੋਣਾ, ਕੋਈ ਕਹਾਣੀ ਹੋਣੀ ਹੈ।
ਹੂੰ ਹੂੰ
ਮੈਂ ਇਸ ਕਰਕੇ ਕਹਿ ਰਿਹਾ ਕਿ ਇੰਨੀ ਮਸ਼ਰੂਫੀਅਤ ਹੋਣ ਦੇ ਬਾਵਜੂਦ ਵੀ ਕਿੰਨਾ ਸਮਾਂ ਕੱਢਦੇ ਹੋ ਇੰਨਾ ਲਿਖਣ ਵਾਸਤੇ?
ਮੈਂ ਇੱਕ ਬੜਾ ਗੁਰੂ ਦੀ ਇੰਨੀ ਕਿਰਪਾ ਮੇਰੇ ਤੇ ਰਹੀ ਆ, ਮੈਂ ਇੱਕ ਬੜੇ ਮਾਣ ਨਾਲ ਕਹਿ ਸਕਦਾ ਵੀ ਜਿੰਨਾ ਚਿਰ ਮੇਰੇ ਮਾਂ-ਬਾਪ ਜਿਉਂਦੇ ਰਹੇ ਆ, ਮੈਂ ਓਨਾ ਚਿਰ ਇੱਕ ਬਹੁਤ ਬਹੁਤ ਵਧੀਆ ਪੁੱਤਰ ਰਿਹਾ ਤੇ ਅੱਜ ਤੱਕ ਇੱਕ ਬਹੁਤ ਵਧੀਆ ਬਾਪ ਹੈ।
ਹਾਂਜੀ। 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 ਠੀਕ ਹੈ ਜੀ।
ਡਿਊਟੀ ਵੀ ਕਰਦਾ, 4 ਦਿਨ ਕੰਮ ਕਰਦਾ, 4 ਦਿਨ ਵਿਹਲਾ, ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ।
ਹਾਂਜੀ। ਹਾਂਜੀ। ਹਾਂਜੀ।
ਜਦੋਂ ਮੈਂ ਆਪਣਾ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਕੰਮ ਕਰਦਾ ਸੀ, ਸ਼ਨੀਚਰਵਾਰ ਐਤਵਾਰ ਮੈਂ ਕੁਛ ਨਹੀਂ ਲਿਖਿਆ ਕਦੇ ਵੀ, ਕਿਉਂਕਿ ਮੇਰੇ ਪਰਿਵਾਰ ਵਾਸਤੇ ਸਮਾਂ ਹੁੰਦਾ ਸੀ।
ਹਾਂਜੀ। ਹਾਂਜੀ।
ਤੇ ਨਹੀਂ ਮੈਂ ਹਮੇਸ਼ਾ ਸਵੇਰੇ 8 ਵਜੇ ਤੋਂ ਲੈ ਕੇ ਤੇ 11 ਵਜੇ ਤੱਕ ਹਰ ਰੋਜ਼ 3 ਘੰਟੇ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਲਿਖਣਾ ਹੀ ਹੁੰਦਾ ਸੀ। ਅੱਜ ਕੱਲ੍ਹ ਮੇਰੇ ਨਾਵਲ ਦੇ ਨਾਲ ਨਾਲ ਇੱਕ ਫਿਲਮ ਦੇ ਡਾਇਲਾਗ ਵੀ ਮੈਂ ਲਿਖ ਰਿਹਾ, ਉਹਦੇ ਵਾਸਤੇ ਵੀ ਟਾਈਮ ਮੈਨੂੰ ਕੱਢਣਾ ਪੈਂਦਾ।
ਠੀਕ ਹੈ।
ਹੋਰ ਮਿੱਤਰ ਦੋਸਤ ਜਾਂ ਜਿਹੜੇ ਆਪਣੇ ਨਾਵਲ ਪੜ੍ਹਦੇ ਆ, ਉਹ ਆਪਦੇ ਮੈਨੂੰ ਦੁਖਾਂਤ ਵੀ ਸੁਣਾਉਂਦੇ ਵੀ ਸਾਡੇ 'ਤੇ ਨਾਵਲ ਲਿਖਿਆ ਜਾਵੇ। ਹਰ ਬੰਦੇ ਵਾਸਤੇ ਟਾਈਮ ਕੱਢਣਾ ਪੈਂਦਾ, ਤੇ ਟਾਈਮ ਤੁਸੀਂ ਤਾਂ ਕੱਢ ਸਕਦੇ ਹੋ ਤੁਸੀਂ ਜੇ ਤੁਸੀਂ ਵਾਕਈ ਆਪਦੀ ਲੇਖਣੀ ਪ੍ਰਤੀ ਇਮਾਨਦਾਰ।
ਨਹੀਂ, ਬਿਲਕੁਲ ਇਹ ਤਾਂ ਹਾਂਜੀ। ਇਮਾਨਦਾਰ ਸਮਰਪਿਤ ਹੋ।
ਬਿਲਕੁਲ।
ਬਾਈ ਜੀ, ਤੁਹਾਡੇ ਨਾਵਲਾਂ ਦੇ ਵਿੱਚ ਅਕਸਰ ਹੀ ਕਿਹਾ ਜਾਂਦਾ ਕਿ ਤੱਤੀ ਭਾਸ਼ਾ ਵਰਤੀ ਹੁੰਦੀ ਹੈ, ਤੇ ਤੁਹਾਡੇ ਉਹਨਾਂ ਨਾਵਲਾਂ ਦੇ ਵਿੱਚ ਜਿਹੜੇ ਧਾਰਮਿਕ ਹਵਾਲੇ ਵੀ ਦਿੱਤੇ ਹੁੰਦੇ ਆ, ਇਹਨਾਂ ਦੋਵਾਂ ਦਾ ਕੀ ਕਾਰਨ ਹੈ? ਦੋ ਚੀਜ਼ਾਂ ਅਲੱਗ-ਅਲੱਗ ਐਂਗਲਾਂ ਤੋਂ ਚੱਲਦੀਆਂ, ਤੇ ਤੁਸੀਂ ਇਹਨਾਂ ਨੂੰ ਦੋਵਾਂ ਦਾ ਜਿਹੜੇ ਇਹ ਸਵਾਲ ਦਾ ਜਵਾਬ ਤੁਸੀਂ ਕਿਹੜੇ ਢੰਗ ਨਾਲ ਦਿਓਗੇ? ਇਹ ਕੀ ਵਜ੍ਹਾ ਹੋ ਸਕਦੀ ਦੋਵਾਂ ਦੀ?
ਮੈਂ ਤਾਂ ਇੱਕੋ ਗੱਲ ਕਹੂੰਗਾ ਵੀ ਜਿੰਨੇ ਮੇਰੇ ਪਾਠਕ ਹੈ, ਦੁਨੀਆ ਦਾ ਉਹ ਕੋਈ ਕੋਨਾ ਨਹੀਂ, ਮੈਂ ਗੁਰੂ ਮਹਾਰਾਜ ਦੀ ਇੰਨੀ ਕਿਰਪਾ ਰਹੀ ਹੈ ਤੇ ਪਾਠਕ ਮੈਨੂੰ ਇੰਨਾ ਪ੍ਰੇਮ ਕਰਦੇ ਆ ਵੀ ਆਪਦੇ ਨਾਵਲਾਂ ਦੇ ਸਿਰ ਤੇ ਮੈਂ ਮੁਫਤੋ ਮੁਫਤੀ ਦੇ ਵਿੱਚ ਘੱਟੋ ਘੱਟ ਅੱਧੀ ਦੁਨੀਆ ਗਾਹਤੀ ਹੋਣੀ ਆ।
ਹਾਂਜੀ। ਹਾਂਜੀ।
ਦੂਜੀ ਗੱਲ ਇਹ ਹੈ ਵੀ ਮੈਂ ਸਿਰਫ ਮੇਰੀ ਆਲੋਚਨਾ ਉਹ ਕਰਦੇ ਆ ਜਿਹੜੇ ਮੈਨੂੰ ਚੰਗਾ ਨਹੀਂ ਸਮਝਦੇ, ਜਾਂ ਕਿ ਜਿਹੜੇ ਕਹਿੰਦੇ ਵੀ ਮਤਲਬ ਇਹ ਬੰਦਾ ਇੰਨਾ ਲਿਖਦਾ ਤਾਂ ਲਿਖਦਾ ਕਿਉਂ ਹੈ।
ਹਾਂਜੀ।
ਜੇ ਹੁਣ ਉਹਨਾਂ ਬੰਦਿਆਂ ਨੂੰ ਥਾਣੇਦਾਰ ਦੀਆਂ ਗਾਲਾਂ ਦਿਖਦੀਆਂ ਮੇਰੇ ਨਾਵਲਾਂ ਦੇ ਵਿੱਚ, ਤੱਤੀ ਭਾਸ਼ਾ ਜਿਹਨੂੰ ਉਹ ਕਹਿੰਦੇ ਆ, ਤੇ ਉਹਨਾਂ ਨੂੰ ਗੁਰਬਾਣੀ ਕਿਉਂ ਨਹੀਂ ਨਜ਼ਰ ਪੈਂਦੀ?
ਜਾਣੀ ਕਿ ਤੱਤੀ ਭਾਸ਼ਾ ਜਿਹਨੂੰ ਆਪਾਂ ਬੋਲਦੇ ਹਾਂ।
ਹੁਣ ਪੁਰਜਾ ਪੁਰਜਾ ਕੱਟ ਮਰੇ ਦੇ ਵਿੱਚ ਬਾਬਾ ਜਪਨਾਮ ਸਕੰਜੇ ਦੇ ਵਿੱਚ ਅੜਾ ਵੀ ਵਾਹਿਗੁਰੂ ਵਾਹਿਗੁਰੂ ਕਰੀ ਜਾਂਦਾ, ਤੇਰਾ ਕੀਆ ਮੀਠਾ ਲਾਗੈ ਹਰ ਨਾਮ ਪਦਾਰਥ ਨਾਨਕ ਮੰਗੈ, ਉਹ ਕਿਸੇ ਨੂੰ ਸੁਣਦਾ ਨਹੀਂ। ਤੇ ਜਿਹੜਾ ਉਹ ਆਪਣਾ ਕੌਡੀਆਂ ਵਾਲਾ ਥਾਣੇਦਾਰ ਹੈ, ਜੇ ਉਹ ਗਾਲਾਂ ਕੱਢਦਾ ਉਹ ਲੋਕਾਂ ਨੂੰ ਸੁਣਦਾ। ਇਹਦਾ ਮਤਲਬ ਲੋਕ ਇੱਕ ਪਾਸਿਓਂ ਇਮਾਨਦਾਰ ਆ, ਦੂਜੇ ਪਾਸਿਓਂ ਨਹੀਂ। ਮੈਂ ਇੱਕ ਗੱਲ ਕਹਿ ਦਿਆਂ ਬਈ ਨਾਵਲਾਂ ਦੇ ਵਿੱਚ ਮੇਰੇ ਪਾਤਰ ਬੋਲਦੇ ਆ, ਨਾ ਕਿ ਮੈਂ ਬੋਲਦਾ।
ਠੀਕ ਹੈ।
ਇੱਕ ਰਾਈਟਰ ਹੈ, ਉਹਦੇ ਵਿੱਚ ਇੱਕ ਨਾਵਲ ਦੇ ਵਿੱਚ ਜੇ 25 ਪਾਤਰ ਹੈ ਤਾਂ ਇੱਕ ਰਾਈਟਰ ਨੂੰ 25 ਦਾ ਰੂਪ ਧਾਰਨ ਕਰਨਾ ਪੈਂਦਾ, ਉਹਨਾਂ ਦੇ ਵਿੱਚ ਵਿਚਰ ਕੇ ਉਹਨੂੰ ਆਪ, ਕਿਉਂਕਿ ਜੇ ਥਾਣੇਦਾਰ ਤਸ਼ੱਦਦ ਕਰਦਾ, ਰਾਈਟਰ ਵੀ ਥਾਣੇਦਾਰ ਆਪ ਹੀ ਹੈ।
ਆਪ ਹੀ ਹੈ।
ਵਾਹਿਗੁਰੂ ਥਾਣੇਦਾਰ ਵੀ ਰਾਈਟਰ ਆਪ ਹੈ।
ਹਾਂਜੀ।
ਤੇ ਜੇ ਜਿਹੜਾ ਤਸ਼ੱਦਦ ਸਹਿੰਦਾ ਕੋਈ ਖਾੜਕੂ ਜਾਂ ਕੋਈ ਅਮਲੀ ਜਾਂ ਕੋਈ ਵੀ ਹੈ, ਉਹ ਵੀ ਆਪਣਾ ਰਾਈਟਰ ਆਪ ਹੀ ਹੈ।
ਹਾਂਜੀ।
ਮੈਂ ਹਮੇਸ਼ਾ ਆਪਦੇ ਪਾਤਰਾਂ ਦੀ ਜਿਹੜੀ ਰਵਾਇਤੀ ਭਾਸ਼ਾ ਲਿਖੀ ਹੈ, ਤੇ ਜੇ ਮੈਂ ਉਹਨਾਂ ਦੀ ਭਾਸ਼ਾ ਬਦਲਦਾ ਤਾਂ ਮੈਂ ਉਹਨਾਂ ਦਾ ਦੋਸ਼ੀ ਹੋਊਂਗਾ, ਕਿਉਂਕਿ ਜਿਹੜਾ ਅਮਲੀ ਭਾਸ਼ਾ ਬੋਲਦਾ ਤੇ ਜੇ ਮੈਂ ਅਮਲੀ ਦਾ ਚਿੱਤਰਨਾ ਹੈ ਤਾਂ ਮੈਨੂੰ ਆਪ ਅਮਲੀ ਬਣਨਾ ਪਊਗਾ ਤੇ ਉਹਦੀ ਭਾਸ਼ਾ ਬੋਲਣੀ ਪਊਗੀ।
ਠੀਕ ਹੈ। ਤੇ ਦੂਜੀ ਗੱਲ, ਇੱਕ ਘੋਨ ਮੋਨ ਲੇਖਕ ਹੋਣ ਦੇ ਨਾਤੇ ਜਿਹੜਾ ਗੁਰਬਾਣੀ ਦਾ ਸ਼ੁੱਧ ਜਿਹੜੀਆਂ ਉਹਦੀ ਵਿਆਖਿਆ ਕੀਤੀ ਹੁੰਦੀ ਹੈ ਜਾਂ ਉਹਦੇ ਵਿੱਚ ਗੁਰਬਾਣੀ ਦੇ ਹਵਾਲੇ ਹੁੰਦੇ ਆ, ਕੀ ਤੁਸੀਂ ਉਹਦੇ ਵੈਸੇ ਹੀ ਜਿਵੇਂ ਆਮ ਸਧਾਰਨ ਤੌਰ 'ਤੇ ਚੱਕ ਚੱਕ ਕੇ ਮੇਰੇ ਵਰਗਾ ਕੋਈ ਗੁਰਬਾਣੀ ਦੇ ਵਿੱਚੋਂ ਹਵਾਲੇ ਚੱਕ ਕੇ ਪਾ ਦੇ, ਉਸ ਤਰ੍ਹਾਂ ਚੱਲ ਰਿਹਾ ਜਾਂ ਇਹ ਖੁਦ ਉਹ ਹੰਢਾ ਕੇ ਦੇਖੇ ਹੋਏ ਆ ਜਾਂ ਉਹਨਾਂ ਦਾ ਅਧਿਐਨ ਕੀਤਾ ਹੋਇਆ?
ਨਾ ਤਾਂ ਮੈਂ ਰਾਈਟਰ ਬਣਨਾ ਚਾਹੁੰਦਾ ਸੀ।
ਹਾਂਜੀ।
ਚਲੋ ਸਕੂਲ ਜਾਂ ਕਾਲਜ ਟਾਈਮ ਫਿਲਮਾਂ ਦੇਖ ਦੇਖ
ਹਾਂਜੀ।
ਐਕਟਰ ਬਣਨ ਦਾ ਹੀਂਗਣਾ ਉੱਠਿਆ।
ਅੱਛਾ।
ਘਰਦਿਆਂ ਨੇ ਜੁੱਤੀ ਲਾਹ ਲਈ ਵੀ ਇਹ ਕੀ ਕਰਨ ਲੱਗਿਆ, ਕੱਲਾ ਕੱਲਾ ਪੁੱਤ, ਚਾਰ ਭੈਣਾਂ ਦਾ ਲਾਡਲਾ ਭਰਾ, ਸਭ ਤੋਂ ਛੋਟਾ।
ਹਾਂਜੀ। ਹਾਂਜੀ।
ਬਾਈ ਮਾਨ ਕਰਕੇ ਸਾਡੇ ਬੇਲੀ, ਉਦੋਂ ਮੁਹੰਮਦ ਸਦੀਕ ਕਰਕੇ ਅਖਾੜੇ ਆਪਣੇ ਪਿੰਡਾਂ 'ਚ ਲੱਗਦੇ ਹੁੰਦੇ ਸੀ, ਉਹਨਾਂ ਨੂੰ ਦੇਖ ਕੇ ਗਾਉਣ ਵਾਲਾ ਬਣਨ ਦਾ ਹਲਕ ਉੱਠਿਆ।
ਹੂੰ।
ਫੇਰ ਬਜ਼ੁਰਗ ਨੇ ਡਾਂਗ ਚੱਕ ਲਈ ਹੈ ਨਾ ਵੀ ਤੈਨੂੰ ਤੇਰਾ ਦਿਮਾਗ ਪੁੱਠੇ ਪਾਸੇ ਆ।
ਹਾਂਜੀ।
ਇਸ ਪਾਸੇ ਤਾਂ ਮੈਂ ਮਤਲਬ ਜਾਣਾ ਚਾਹੁੰਦਾ ਹੀ ਨਹੀਂ ਸੀਗਾ। ਉਹ ਗੱਲ ਤਾਂ ਉੱਥੇ ਫਿਰ ਆ ਜਾਂਦੀ ਵੀ ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ। ਜਿਹੜਾ ਇਹ ਧਾਰਮਿਕ ਜਾਂ ਧਾਰਮਿਕਤਾ ਦੀ ਗੱਲ ਕਰਦੇ ਹਾਂ ਜਾਂ ਜਿਹੜੀ ਮੇਰੀ ਭਾਸ਼ਾ ਹੈ, ਮੈਂ 5 ਸਾਲ ਗੁਰਬਾਣੀ ਦਾ ਅਧਿਐਨ ਕੀਤਾ, ਗੁਰੂ ਨਾਨਕ ਖਾਲਸਾ ਹਾਈ ਸਕੂਲ ਤਖਤੂਪੁਰੇ ਪੜ੍ਹਿਆ।
ਹਾਂਜੀ।
ਇੱਕ ਓੰਕਾਰ ਤੋਂ ਲੈ ਕੇ 18 10 20 ਆਪਣੇ ਗੁਰੂ ਗ੍ਰੰਥ ਸਾਹਿਬ ਦੇ ਗੁਰਬਾਣੀ ਦਾ ਅਧਿਐਨ ਕੀਤਾ, ਸਾਖੀਆਂ ਨਾਲ, ਫਿਰ ਉਹ ਤੋਂ ਬਾਅਦ 9 ਸਾਲ ਗ੍ਰੰਥਾਂ ਦਾ, ਧਾਰਮਿਕ ਗ੍ਰੰਥਾਂ ਦਾ ਅਧਿਐਨ ਕੀਤਾ।
ਹਾਂਜੀ।
ਮੈਂ ਬਣਨਾ ਤਾਂ ਸਾਧ ਚਾਹੁੰਦਾ ਸੀ, ਪਰ ਮੇਰੇ ਹਾਲਾਤਾਂ ਨੇ ਮੈਨੂੰ ਸਾਧ ਬਣਨ ਨਾ ਦਿੱਤਾ।
ਠੀਕ ਹੈ।
ਮੈਂ ਸੋਚਦਾ ਵੀ ਜੇ ਮੇਰੇ 2-4 ਭਰਾ ਹੁੰਦੇ, ਇਕੱਲਾ ਪੁੱਤ ਨਾ ਹੁੰਦਾ, ਸ਼ਾਇਦ ਮੈਂ ਅੱਜ ਸਾਧ ਹੁੰਦਾ, ਨਾ ਕਿ ਇੱਕ ਰਾਈਟਰ।
ਠੀਕ ਹੈ ਜੀ। ਬੀਤੇ ਦਿਨ ਜਿਹੜਾ ਤੁਹਾਡਾ ਇੱਕ ਨਾਵਲ ਸਟਰਗਲ ਫॉर ਓਨਰ, ਮੈਂ ਆਪਣੇ ਜਿਹੜੇ ਦਰਸ਼ਕ ਵੀਰ ਉਹਨਾਂ ਨੂੰ ਦਿਖਾ ਦਾਂ ਕਿ ਦੋਸਤੋ, ਸ਼ਿਵਚਰਨ ਜੱਗੀ ਕੁੱਸਾ ਜੀ ਦਾ ਪੰਜਾਬੀ ਨਾਵਲ ਸੀ ਪੁਰਜਾ ਪੁਰਜਾ ਕੱਟ ਮਰੇ, ਉਹਦਾ ਅੰਗਰੇਜ਼ੀ ਦਾ ਜਿਹੜਾ ਅਨੁਵਾਦ ਆ ਉਹ ਇੰਗਲੈਂਡ ਦੀ IBS ਪ੍ਰਕਾਸ਼ਨ ਕੰਪਨੀ ਵੱਲੋਂ ਪ੍ਰਕਾਸ਼ਿਤ ਕੀਤਾ ਗਿਆ। ਅਤੇ ਮੈਂ ਜੱਗੀ ਤੁਹਾਨੂੰ ਇਹ ਪੁੱਛਣਾ ਚਾਹੂੰਗਾ ਕਿ ਇਹ ਨਾਵਲ ਆਉਣ 'ਤੇ ਤੁਸੀਂ ਆਪਣੇ ਆਪ ਨੂੰ ਹੁਣ ਕਿੱਥੇ ਖੜ੍ਹਾ ਮਹਿਸੂਸ ਕਰਦੇ ਹੋ ਅੰਗਰੇਜ਼ੀ, ਕਿਉਂਕਿ ਇੱਕ ਪੰਜਾਬੀ ਨਾਵਲਕਾਰ ਦਾ ਅੰਗਰੇਜ਼ੀ ਨਾਵਲਕਾਰੀ ਦੇ ਵਿੱਚ, ਉਹ ਵੀ ਇੰਗਲੈਂਡ ਦੀ ਇੱਕ ਫਰਮ ਦੁਆਰਾ ਇੰਗਲੈਂਡ ਦੀ ਨਾਵਲਕਾਰੀ ਦੇ ਵਿੱਚ ਅੰਗਰੇਜ਼ੀ ਦੀ ਨਾਵਲਕਾਰੀ 'ਚ ਪੈਰ ਰੱਖਿਆ ਜਾਣਾ ਇੱਕ ਮਾਣ ਵਾਲੀ ਗੱਲ ਆ। ਤੁਸੀਂ ਆਪਣੇ ਆਪ ਨੂੰ ਕਿੱਥੇ ਕੁ ਮਹਿਸੂਸ ਕਰਦੇ ਹੋ?
ਮੈਂ ਇਸ ਦੇ ਪ੍ਰਤੀਕਰਮ ਦੇ ਵਜੋਂ ਤਾਂ ਤੁਹਾਨੂੰ ਸਵਾਲ ਕਰੂੰਗਾ, ਆਪਾਂ ਨੂੰ ਕਿੰਨੇ ਸਾਲ ਹੋ ਗਏ ਮਿਲਦਿਆਂ ਨੂੰ?
ਹਾਂਜੀ।
ਮਿਲਦਿਆਂ ਨੂੰ ਨਹੀਂ, ਆਪਾਂ ਨੂੰ ਵਰਤਦਿਆਂ ਨੂੰ, ਪਿੰਡ ਕੁੱਸੇ ਤੋਂ ਲੈ ਕੇ ਜਾਂ ਹਿੰਮਤਪੁਰੇ ਤੋਂ ਲੈ ਕੇ ਇੱਥੋਂ ਲੰਡਨ ਤੱਕ।
ਹਾਂਜੀ।
ਤੁਸੀਂ ਅੱਜ ਤੱਕ ਮੈਨੂੰ ਕਦੇ ਨਾਵਲਕਾਰ ਬਣਿਆ ਦੇਖਿਆ?
ਨਹੀਂ, ਕਿਉਂਕਿ ਉਹ ਭਰਾਵਾਂ ਵਾਲੀ ਗੱਲ ਰਹਿ ਗਈ ਜਿਹੜੀ ਪਾਠਕਾਂ ਵਜੋਂ ਆਪਾਂ ਗੱਲ ਕਰਦੇ ਹਾਂ।
ਚਲੋ ਉਹ ਵੀ ਮੰਨ ਲੈਣਾ।
ਹਾਂਜੀ।
ਚਲੋ ਪੁਰਜਾ ਪੁਰਜਾ ਕੱਟ ਮਰੇ ਦੇ 3 ਐਡੀਸ਼ਨ ਤੱਕ ਕੈਨੇਡਾ ਦੇ ਵਿੱਚ ਹੀ ਕਿਤਾਬੀ ਰੂਪ ਛਪ ਕੇ, ਨਾਲੇ ਅੱਜ ਤੱਕ ਇਹ ਲੜੀਵਾਰ ਛਪਦਾ ਆਉਂਦਾ।
ਹਾਂਜੀ।
ਚਲੋ ਫੇਰ ਮੈਨੂੰ ਕਿਹਾ ਗਿਆ ਬਈ ਇਹ ਨਾਵਲ ਦੂਜਾ ਜੀ ਇੰਗਲਿਸ਼ ਦੇ ਵਿੱਚ ਆਉਣਾ ਚਾਹੀਦਾ, ਕਿਉਂਕਿ ਜਿਹੜੀ ਇੱਥੋਂ ਦੀ ਜਨਰੇਸ਼ਨ ਹੈ, ਜਿਹੜੀ ਇੱਥੋਂ ਦੀ ਪੀੜ੍ਹੀ ਹੈ, ਉਹਨਾਂ ਨੂੰ ਪੰਜਾਬੀ ਨਹੀਂ ਪੜ੍ਹਨੀ ਆਉਂਦੀ, ਦੱਸਣਾ ਚਾਹੀਦਾ ਵੀ ਕੀ ਕੁਛ ਪੰਜਾਬ ਦੇ ਵਿੱਚ 1984 ਤੋਂ ਲੈ ਕੇ 1995 ਤੱਕ 11 ਸਾਲ ਹੋਇਆ।
ਹਾਂਜੀ।
ਚਲੋ ਇਹ ਨਾਵਲ ਦਾ ਮੁੱਢ ਬੱਝਿਆ। ਮੁੱਢ ਕਿਉਂ ਬੱਝਿਆ? ਮੁੱਢ ਦਾ ਤਾਂ ਬਹੁਤ ਚਿਰ ਦਾ ਬੱਝਿਆ।
ਹਾਂਜੀ।
ਚਲੋ ਮੁੱਢ ਇਹ ਬੱਝਿਆ, ਚਲੋ ਇਹ ਤਕਰੀਬਨ ਤੁਹਾਨੂੰ ਪਤਾ ਵੀ 2 ਸਾਲ ਇਹ ਪਿਆ ਰਿਹਾ। ਕਿਸੇ ਇੱਕ ਪਬਲਿਸ਼ਿੰਗ ਫਰਮ ਨੇ ਕਿਹਾ ਨਹੀਂ ਜੀ ਇਹ ਨਹੀਂ ਗਰਮ ਹੈ ਨਾਵਲ, ਅਸੀਂ ਨਹੀਂ ਛਾਪ ਸਕਦੇ। ਫਿਰ ਦੂਜੀ ਕੋਲੇ ਚਲਿਆ ਗਿਆ, ਉਸ ਨੇ ਕਿਹਾ ਵੀ ਇਹ ਗਰਮ ਹੈ ਜੀ, ਅਸੀਂ ਨਹੀਂ ਛਾਪ ਸਕਦੇ, ਇਹ ਤਾਂ ਜਿਹਾਦ ਵਰਗਾ ਨਾਵਲ ਹੈ ਜਾਂ ਉਹ ਹੈ। ਚਲੋ ਫਿਰ ਤੀਜੀ ਕੋਲੇ ਚਲਿਆ ਗਿਆ। ਇਹ 2 ਸਾਲ ਆਈਂ ਤੁਰਿਆ ਫਿਰਦਾ ਰਿਹਾ ਜਿਹੜੀ ਇਹਦੇ ਅਨੁਵਾਦ ਹੈ।
ਹਾਂਜੀ।
ਤੀਜੀ ਵਾਰੀ ਜਿਹੜੇ ਮੇਰੇ ਵਿਰੋਧੀ ਹੈ ਉਹਨਾਂ ਨੇ ਗੱਲ ਚੱਕ ਲਈ।
ਹਾਂਜੀ।
ਚਲੋ ਤੁਹਾਡੇ ਮੂੰਹੋਂ ਕਦੇ ਨਾ ਕਦੇ ਨਿਕਲ ਜਾਂਦਾ ਵੀ ਆਪਣਾ ਨਾਵਲ ਅਨੁਵਾਦ ਹੋਇਆ ਵਾ ਵੀ ਆਉਣ ਵਾਲਾ।
ਹਾਂਜੀ। ਹਾਂਜੀ।
ਹੁਣ ਮੈਨੂੰ ਇਹ ਨਹੀਂ ਸੀ ਪਤਾ ਵੀ ਦੋ ਨੇ ਹੱਥ ਚੱਕ ਦੇਣ, ਦੋ ਪਬਲਿਸ਼ ਸਾਹਿਤਕ ਖੇਤਰ ਦੇ ਉਹ ਵਿਰੋਧੀ ਜਿਨ੍ਹਾਂ ਨੇ ਮਤਲਬ ਸਿਰਫ ਆਇਆ ਵੀ ਮੇਰੇ ਨਾਲ ਲਿਖਣਾ ਸ਼ੁਰੂ ਕੀਤਾ, ਉਹ ਉੱਥੇ ਦੇ ਉੱਥੇ ਖੜ੍ਹੇ ਆ।
ਯਾਨੀ ਕਿ ਸਾਹਿਤਕ ਖੇਤਰ ਦੇ ਵਿਰੋਧੀ। ਹਾਂਜੀ।
ਤੇ ਆਪਾਂ ਨੂੰ ਗੁਰੂ ਕਿਰਪਾ ਨਾਲ ਹੁਣ ਅੱਜ ਤੱਕ ਆਪਣੇ ਨਾਵਲ ਲੜੀਵਾਰ ਛਪਦੇ ਆ। ਉਹਨਾਂ ਨੇ ਗੱਲ ਚੱਕੀ ਵੀ ਇਹਦੇ ਨਾਵਲਾਂ, ਮਤਲਬ ਕਹਿੰਦਾ ਸੀ ਮੇਰੇ ਅਨੁਵਾਦ ਆਉਣ ਵਾਲੇ, ਅਨੁਵਾਦ ਆਉਣ ਵਾਲੇ ਵੀ ਆਏ ਨਹੀਂ ਹੁਣ ਤੱਕ।
ਹਾਂਜੀ।
ਉਹਦੇ ਕਾਰਨ ਉਹ ਤਾਂ ਵਿਰੋਧੀ ਤਾਂ ਇੱਕ ਨਾਵਲ ਦਾ ਰੌਲਾ ਪਾਉਂਦੇ ਸੀ, ਤੇ ਮੈਂ ਗੁਰੂ ਦੀ ਕਿਰਪਾ ਨਾਲ ਇਹ ਕਹਿ ਸਕਦਾ ਵੀ ਹੁਣ ਆਹ outside somewhere a lamp burns ਇਸੇ ਸਾਲ ਅਪ੍ਰੈਲ ਦੇ ਵਿੱਚ ਆ ਰਿਹਾ।
ਹਾਂਜੀ। ਠੀਕ ਹੈ।
ਉਦੋਂ ਅਗਲਾ ਨਾਵਲ ਆਉਂਦੇ ਅਕਤੂਬਰ ਦੇ ਵਿੱਚ ਫੇਰ ਇੰਗਲਿਸ਼ ਦੇ ਵਿੱਚ ਆ ਰਿਹਾ। ਜੇ ਕਿਤੇ ਮੇਰੇ ਵਿਰੋਧੀ ਮੇਰੀ ਪੂਛ ਨੂੰ ਵੱਟ ਨਾ ਚਾੜਦੇ, ਇਹ ਵਿਕਾਸ ਨਹੀਂ ਸੀ ਹੋਣਾ।
ਯਾਨੀ ਕਿ ਫਿਰ ਵਿਕਾਸ ਨਹੀਂ ਸੀ ਹੋਣਾ ਉਸ ਟਾਈਮ।
ਮੈਂ ਇਹ ਧੰਨਵਾਦੀ ਆ ਉਹਨਾਂ ਵਿਰੋਧੀਆਂ ਦਾ, ਧੰਨਵਾਦੀ ਤੁਹਾਡਾ ਸਾਰਿਆਂ ਦਾ ਜਿਹੜੇ ਮੇਰੇ ਵਿਰੋਧ ਕਰਦੇ ਆ, ਵੀ ਜੇ ਉਹ ਮੇਰੀ ਪੂਛ ਨੂੰ ਵੱਟ ਨਾ ਚਾੜਦੇ ਤੇ ਦੁਨੀਆ 'ਚ ਮਤਲਬ ਇੱਕ ਤਰ੍ਹਾਂ ਨਾਲ ਮੇਰੀ ਬੇਇੱਜ਼ਤੀ ਦਾ ਮੁੱਦਾ ਬਣਾ ਕੇ ਨਾ ਪੇਸ਼ ਕਰਦੇ।
ਹਾਂਜੀ।
ਆਹ ਜਿਹੜੇ ਨਾਵਲ ਹੈ ਇੰਗਲਿਸ਼ ਦੇ, ਇਹ ਹੋਂਦ ਦੇ ਵਿੱਚ ਨਹੀਂ ਸੀ ਆਉਣੇ। ਉਹਨਾਂ ਨੇ ਤਾਂ ਮੇਰਾ ਵਿਕਾਸ ਕੀਤਾ, ਮੈਂ ਤਾਂ ਉਹਨਾਂ ਦਾ ਧੰਨਵਾਦੀ ਹੁੰਦਾ ਹਮੇਸ਼ਾ।
ਠੀਕ ਹੈ।
ਵੀ ਤੁਸੀਂ ਸ਼ੁਕਰ ਹੈ ਵੀ ਤੁਸੀਂ ਜਿਉਂਦੇ ਹੋ, ਜੇ ਤੁਸੀਂ ਨਾ ਹੁੰਦੇ ਮੈਂ ਆਹ ਨਾ ਹੁੰਦਾ।
ਬਿਲਕੁਲ ਸਹੀ ਗੱਲ ਹੈ। ਜੱਗੀ ਜੀ, ਜਿਹੜਾ ਸਾਹਿਤਕ ਖੇਤਰ ਦੇ ਵਿੱਚ ਨਵੇਂ ਚਿਹਰੇ ਆਉਂਦੇ ਆ, ਬਹੁਤ ਨਵੇਂ ਚਿਹਰੇ ਆ ਜਿਹੜੇ ਕਲਮਾਂ ਫੜਦੇ ਆ, ਤੁਸੀਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਕਿ?
ਹਾਂ, ਮੈਂ ਤਾਂ ਸੁਨੇਹਾ ਜਿਹੜਾ ਕੁਝ ਮੈਂ ਆਪ ਸੁਨੇਹਾ ਦਿੰਦਾ।
ਹਾਂਜੀ।
ਹੁਣ ਜੇ ਹੁਣ ਮੈਨੂੰ ਸਾਈਕਲ ਚਲਾਉਣਾ ਆਉਂਦਾ, ਮੈਂ ਸਾਈਕਲ ਹੀ ਚਲਾਉਣਾ ਦੱਸੂਗਾ, ਕਿਉਂਕਿ ਜੇ ਮੈਨੂੰ ਕਾਰ ਨਾ ਚਲਾਉਣੀ ਆਉਂਦੀ ਹੋਊ, ਮੈਂ ਗੇਅਰ ਪਾਉਣਾ ਕਿੱਥੋਂ ਦੱਸ ਦੂੰ।
ਹਾਂਜੀ।
ਮੈਂ ਤਾਂ ਇਹੀ ਗੱਲ ਕਹੂੰ, ਜਿਵੇਂ ਮੈਂ ਹਮੇਸ਼ਾ, ਚਲੋ ਦੁਨੀਆ ਨੇ ਮੈਨੂੰ ਪੜ੍ਹਿਆ ਵੀ ਹੈ, ਮੈਨੂੰ ਅੱਜ ਵੀ ਪੜ੍ਹਦੀ ਹੈ ਦੁਨੀਆ, ਮੈਨੂੰ ਆਪਦੇ ਦੁੱਖ ਵੀ ਦੱਸਦੀ ਹੈ।
ਹਾਂਜੀ।
ਦੁਨੀਆ ਨੇ ਜੇ ਮੈਨੂੰ ਬੁਲਾ ਕੇ ਸਨਮਾਨਿਤ ਕੀਤਾ ਤਾਂ ਇਸੇ ਕਰਕੇ ਕੀਤਾ ਵੀ ਆਪਾਂ ਦੁਨੀਆ ਦੇ ਦੁੱਖ ਦੱਸੇ ਆ, ਦੁਨੀਆ ਦੇ ਦੁੱਖ ਸਾਂਝੇ ਕੀਤੇ ਆ ਜਾਂ ਉਹਨਾਂ ਨਾਲ ਦੁੱਖ ਵੰਡਾਏ ਆ।
ਹਾਂਜੀ, ਬਿਲਕੁਲ ਬਿਲਕੁਲ।
ਜੇ ਤੁਸੀਂ ਪਰਦੇ ਦੇ ਪਿੱਛੇ ਕੁਝ ਹੋਰ ਕਰੀ ਜਾਂਦੇ ਹੋ ਤੇ ਬਾਹਰ ਆਪਦਾ